ਦੋਸਤੋ, ਆਪਣੇ ਕੋਲੇ ਟਾਟਾ ਆਈ ਸੀ ਜੀ, ਪਿਕਅਪ ਆਪਾਂ ਬਣਾਤੀ ਹੈ ਸੂਟੋ ਪਾਵਰ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਆਨਲਾਈਨ ਜਿਹੜੀ ਚੀਜ਼ ਮਿਲਦੀ ਹੈ ਯਾਰ, ਉਹਤੇ ਵਿਸ਼ਵਾਸ ਨਾ ਕਰਿਆ ਕਰੋ। ਮਕੈਨਿਕ ਨੂੰ ਦੁਬਾਰਾ ਖੋਲ ਖਲਈਆ ਕਰਨਾ ਪੈਂਦਾ। ਬੇਟਾ, ਗੱਡੀ ਸਟਾਰਟ ਕਰਿਓ। ਇਹਦੀ ਪ੍ਰੋਬਲਮ ਕੀ ਆਈ ਹੈ? ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਇਹਦਾ ਤੇਲ ਲੀਕ ਕਰ ਰਿਹਾ ਜੋੜ ਤੋਂ। ਜੋੜ ਕਿਹੜਾ ਸੱਜਣੋ? ਆਪਾਂ ਗੱਡੀ ਸਟਾਰਟ ਕਰਕੇ ਦਿਖਾਉਣੀ ਆ। ਇਹਦੇ ਜੋੜ ਦੇ ਵਿੱਚ ਦੀ ਤੇਲ ਆ ਰਿਹਾ ਹੈਗਾ। ਬੇਟਾ ਦਿਖਾ। ਹਲੋ ਜੀ, ਹਲੋ ਜੀ, ਇਹ ਗੈਸ ਦੇ ਵਿੱਚ ਦੇਸੀ ਕੋਰ ਪਈ ਹੋਈ ਹੈ ਜੀ। ਇਹਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ। ਹੁਣ ਵੀਰ ਉਹਨਾਂ ਨੂੰ ਪੁੱਛਦੇ ਆ, ਕੋਈ ਰਿਜ਼ਲਟ ਮਿਲਿਆ ਇਹਨਾਂ ਨੂੰ? ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ।
ਵੀਰ ਜੀ, ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਬਹੁਤ ਬੁਰਾ ਮਹਿਸੂਸ ਕਰ ਰਹੇ ਹਾਂ ਕਿਉਂਕਿ ਠੱਗੀ ਦਾ ਬਹੁਤ ਵੱਡਾ ਸ਼ਿਕਾਰ ਹੋ ਗਏ ਹਾਂ ਆਪਾਂ ਇਹ ਦਿੱਲੀ।
ਲੋਕ ਮੇਰੇ ਬਾਰੇ ਵੀ ਗਲਤ ਕਮੈਂਟ ਪਾਉਣਗੇ ਜਦੋਂ ਮੈਂ ਕਿਸੇ ਲਈ ਕੰਡੇ ਬੀਜੂੰਗਾ।
ਬਿਲਕੁਲ ਜੀ।
ਜਿਹੜੇ ਬਬਲਸ ਆ ਰਹੇ ਨਾ ਜੀ, ਇਹ ਗੈਸਕਟ ਸੜੇ ਦੀ ਨਿਸ਼ਾਨੀ ਹੈ। ਲਾ ਦਿਓ ਉੱਪਰ। ਬਟਨ ਦੇ ਦਿਓ। ਬਸ, ਗੱਡੀ ਬੰਦ ਕਰਿਓ।
ਹੁਣ ਤਾਂ ਘਰਾਂ ਪੂਰਾ ਮਾਰ।
ਹੁਣ ਜਿਹੜੇ ਦੋਸਤਾਂ ਨੂੰ ਇਹ ਲੱਗਦਾ ਹੁੰਦਾ ਵੀ ਬਾਈ ਜੀ ਟਰਬੋ ਜਦੋਂ ਅਸੀਂ ਸੁੱਚ ਕੱਟ ਦਿੰਨੇ ਆ ਭਜਾ ਕੇ ਤੇ ਉਹਨਾਂ ਨੂੰ ਕੁਝ ਨਹੀਂ ਹੁੰਦਾ। ਚਲੋ, ਅਸੀਂ ਤਾਂ ਇਹਦੀ ਟੈਸਟਿੰਗ ਲੈ ਰਹੇ ਸੀਗੇ ਵੀ ਕਿੰਨੀ ਇਹਦੀ ਵਰਕਿੰਗ ਸਮੂਥਨੈਸ ਹੈਗੀ ਹੈ। ਇਹ ਲਗਭਗ ਪੱਚੀ ਤੋਂ ਤੀਹ ਸਕਿੰਟ ਚੱਲਦਾ ਰਹਿੰਦਾ ਬਿਨਾਂ ਤੇਲ ਤੋਂ। ਸੋ this is wrong, ਠੀਕ ਹੈ ਨਾ? ਪਰ ਅਸੀਂ ਤੁਹਾਨੂੰ ਟੈਸਟ ਡਰਾਈਵ ਲੈ ਰਹੇ ਹਾਂ। ਗੱਡੀ ਦੁਬਾਰਾ ਸਟਾਰਟ ਕਰਿਓ ਬੇਟਾ। ਸਲਫ ਮਾਰਿਓ ਬੇਟਾ ਬ੍ਰਦਰ।
ਨਹੀਂ ਬਾਈ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹੁਸ਼ਿਆਰਪੁਰ ਤੋਂ ਆਇਆ ਜੀ।
ਤੇ ਸਰ, ਕਦੋਂ ਕੁ ਦੀ ਤੁਹਾਨੂੰ ਦਿੱਕਤ ਹੈਗੀ ਹੈ?
ਇਹ ਸਰ ਪੰਜ ਛੇ ਮਹੀਨੇ ਤੋਂ ਦਿੱਕਤ ਹੈ ਜੀ।
ਤੁਸੀਂ ਕੀ ਕੀ ਕਰਵਾ ਚੁੱਕੇ ਬ੍ਰਦਰ?
ਮੈਂ ਟਰਬੋ ਚੇਂਜ ਕਰਾ ਲਿਆ, ਈਜੀਆਰ ਕਲੀਨ ਕਰਾ ਲਿਆ, ਹੋਰ ਨਿੱਕੇ ਮੋਟੇ ਜੋ ਮਤਲਬ ਮਿਸਤਰੀ ਕਹੀ ਆਹ ਬਦਲ ਦਿਓ, ਪੈਪਾ ਬਦਲ ਦਿਓ, ਕੋਈ ਪੁਰਜਾ ਬਦਲ ਦਿਓ, ਕਰਦੇ ਰਹੇ, ਫਰਕ ਨਹੀਂ ਪਿਆ ਪਰ ਕੋਈ ਵੀ।
ਹੋਰ ਜੀ? ਤੁਸੀਂ ਭਾਜੀ ਗੱਡੀ ਆਪਾਂ ਡਾਇਗਨੋਸ ਕਰਨੀ ਹੈ।
ਹਾਂਜੀ।
ਗੱਡੀ ਤੁਹਾਡੀ ਹੀਟ ਅਪ ਹੋਈ ਹੋਈ ਹੈ।
ਹਾਂਜੀ।
ਤੁਹਾਡੀ ਗੱਡੀ ਦਾ ਨਾ ਤਾਂ ਮੈਂ ਰੇਡੀਏਟਰ ਦਾ ਕੰਮ ਕਰਾਂ, ਇੰਜਨ ਦੀ ਸਾਊਂਡ ਚੇਂਜ ਹੈ, ਇੰਜਨ ਡਾਊਨ ਹੈ, ਪਰ ਤੁਸੀਂ ਕਿੱਥੋਂ ਤੱਕ ਭਜਾਉਣਾ ਚਾਹੁੰਦੇ ਹੁੰਦੇ?
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਨਹੀਂ, ਦੇਖੋ,
ਜੋ ਭੱਜ ਗਏ ਬਸ ਸੌ ਇੱਕ ਸੌ ਵੀਹ।
ਬਹੁਤ ਅੱਛੀ ਗੱਲ ਹੈ। ਜੋ ਇਸ ਗੱਡੀ ਦੀ ਹਾਲਤ ਹੈ, ਇਹ ਨੱਬੇ ਸੌ ਵਾਲੀ ਹੈ। ਬੂਸਟ ਬਣ ਜਾਣਾ ਚਾਹੀਦਾ, ਅੱਛੀ ਗੱਲ ਹੈ। ਕਿੰਨਾ ਬੂਸਟ ਬਣਦਾ ਹੈ? ਮੈਂ ਟਰਬੋ ਜੀਐਸ ਵਾਲਾ ਬੁਲਾਉਣਾ ਹੈ। ਤੁਸੀਂ ਟਰਬੋ ਵੀ ਦਿਖਾਇਆ, ਤੁਸੀਂ ਆਪਦਾ ਟਰਬੋ ਮੈਨੂੰ ਬੱਸ ਵੀ ਰਖਾ ਦਿਓ, ਠੀਕ ਹੈ ਨਾ? ਕਿਸੇ ਚੀਜ਼ ਦੀ ਕੋਈ ਵੀ ਲੇਬਰ ਜਾਂ ਚੀਜ਼ ਫਿਕਸ ਨਹੀਂ ਹੈਗੀ ਜੋ ਐਸਟੀਮੇਟ ਦਿੱਤਾ।
ਠੀਕ।
ਇੰਜਨ ਦੀ ਆਵਾਜ਼ ਸੁਣੀ ਹੈ?
ਹਾਂਜੀ ਹਾਂਜੀ, ਸੁਣ
ਖੜਕ ਰਹੀ ਹੈ, ਪਾਣੀ ਘੱਟ ਘਟਦਾ ਨਾ।
ਪਾਣੀ ਠੀਕ ਹੈ ਜੀ, ਘਟਦਾ। ਹਾਂਜੀ।
ਮੇਰਾ ਮਕਸਦ ਇੰਨਾ ਕੁ ਹੈ ਬਈ ਇਹ ਗੱਡੀਆਂ ਅੱਜ ਕੱਲ ਯੂਜ਼ ਐਂਡ ਥਰੋ ਵਾਲੀ ਗੱਲ ਹੈ। ਇੱਥੇ ਨੇੜੇ ਆ ਕੇ ਵੇਖੋ ਵੀ ਹੱਥ ਪਾਉਣ ਨੂੰ ਥਾਂ ਹੈਗੀ ਕਿਤੇ?
ਨਹੀਂ, ਉਹ ਤਾਂ ਹੈ ਹੀ ਹੈ ਦਿੱਕਤ ਹੈ।
ਠੀਕ ਹੈ ਜੀ। ਕਿਹੜੀ ਚੀਜ਼ 'ਚ ਫਰਕ ਨਿਕਲਦਾ ਹੈ, ਕਿਹੜੀ ਪਾਈਪ ਫਟੀ ਨਿਕਲਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਭਾਜੀ ਚੈੱਕ ਕਰਾਂਗੇ। ਤੁਹਾਡੀ ਇਜਾਜ਼ਤ ਹੈ?
ਬਿਲਕੁਲ ਜੀ, ਬਿਲਕੁਲ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ। ਤੁਸੀਂ ਚੰਗੀ ਭਲੀ ਲੈ ਕੇ ਆਏ ਸੀ, ਸੈਲਫ ਵੱਜਦੀ ਹੈ ਹੁਣ?
ਬਸ ਤਾਂ ਹਾਂਜੀ ਹਾਂਜੀ। ਵਾਹਿਗੁਰੂ ਜੀ।
ਸੈਲਫ ਵੱਜਦੀ ਹੈ?
ਹੁਣ ਨਹੀਂ ਹੋਣੀ ਵਾਹਿਗੁਰੂ ਜੀ।
ਉਹ ਪੱਤ ਬਚਾਈ ਰੱਖਦਾ ਜੀ।
ਹਾਂ।
ਜੇ ਹੀ ਕਸ ਤੁਸੀਂ ਚਲੇ ਜਾਂਦੇ ਸੀ, ਕਹਿੰਦੇ ਬਾਈ ਯਾਰ ਕੀ ਕਹਿਣਾ ਤੂੰ ਯਾਰ, ਅਸੀਂ ਤਾਂ ਚੰਗੀ ਭਲੀ ਛੱਡ ਕੇ ਗਏ ਸੀ।
ਹਾਂ।
ਸੋ ਪਤਾ ਨਹੀਂ ਲੱਗਦਾ। ਸਾਡੇ ਤਾਂ ਕਈ ਵਾਰੀ ਉਹ ਕੋਹਲੂ ਵਾਲਾ ਹਾਲ ਹੋ ਜਾਂਦਾ ਵੀ ਜੱਟ ਤੱਤਾ ਤੱਤਾ ਕਰਕੇ ਨਾ ਉਹ ਕੋਹਲੂ ਤੇ ਲਾ ਦਿੰਦਾ, ਤੇ ਉਹ ਵਿਚਾਰੇ ਬਲਦ ਦਾ ਨਾ ਤਾਂ ਪੈਂਡਾ ਤੈਅ ਹੁੰਦਾ, ਤੇ ਸ਼ਾਮ ਨੂੰ ਵੇਖਦਾ ਵੀ ਮੈਂ ਕੀ ਕੀਤਾ, ਮੈਂ ਤਾਂ ਉੱਥੇ ਹੀ ਖੜਾ।
ਬਿਲਕੁਲ।
ਉਹੀ ਹਾਲ ਸਾਡੇ ਨਾਲ ਭਰਾ ਜੀ। ਸੋ ਧੰਨਵਾਦ ਹੈ, ਕੋਈ ਗੱਲ ਨਹੀਂ ਭਾਜੀ। ਹੁਸ਼ਿਆਰਪੁਰ ਤੋਂ ਆਏ ਤੁਸੀਂ ਖਾਸ?
ਹਾਂਜੀ ਹਾਂਜੀ, ਹੁਸ਼ਿਆਰ ਹਾਂ, ਹੁਸ਼ਿਆਰਪੁਰ।
ਠੀਕ ਹੈ ਭਾਜੀ।
ਠੀਕ ਹੈ ਜੀ।
ਦੋਸਤੋ, ਆਪਣੇ ਕੋਲੇ ਟਾਟਾ ਆਈ ਸੀ ਜੀ, ਪਿਕਅਪ ਆਪਾਂ ਬਣਾਤੀ ਹੈ ਸੂਟੋ ਪਾਵਰ। ਮੈਂ ਤਾਂ ਇਹ ਗੱਲ ਕਹੂੰਗਾ ਵੀ ਆਨਲਾਈਨ ਜਿਹੜੀ ਚੀਜ਼ ਮਿਲਦੀ ਹੈ ਯਾਰ, ਉਹਤੇ ਵਿਸ਼ਵਾਸ ਨਾ ਕਰਿਆ ਕਰੋ। ਮਕੈਨਿਕ ਨੂੰ ਦੁਬਾਰਾ ਖੋਲ ਖਲਈਆ ਕਰਨਾ ਪੈਂਦਾ। ਬੇਟਾ ਗੱਡੀ ਸਟਾਰਟ ਕਰਿਓ। ਇਹਦੇ ਵਿੱਚ ਪ੍ਰੋਬਲਮ ਕੀ ਆਈ ਹੈ? ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਇਹਦਾ ਤੇਲ ਲੀਕ ਕਰ ਰਿਹਾ ਜੋੜ ਤੋਂ। ਜੋੜ ਕਿਹੜਾ ਸੱਜਣੋ? ਆਪਾਂ ਗੱਡੀ ਸਟਾਰਟ ਕਰਕੇ ਦਿਖਾਉਣੀ ਆ। ਇਹਦੇ ਜੋੜ ਦੇ ਵਿੱਚ ਦੀ ਤੇਲ ਆ ਰਿਹਾ ਹੈਗਾ। ਬੇਟਾ ਦਿਖਾਇਓ ਜਰਾ, ਇਹਦੇ ਵਿੱਚ ਦੀ ਵੀ ਦੇਖ ਲਓ ਤੇਲ ਆ ਰਿਹਾ ਕਿ ਨਹੀਂ ਆ ਰਿਹਾ। ਇਹ ਹੈ ਜੀ ਸੂਟੋ ਪਾਵਰ। ਐਵੇਂ ਯਾਰ ਦੇਸੀ ਵਾਲੇ ਚੱਕਰਾਂ 'ਚ ਪਏ ਰਹਿੰਦੇ ਆ, ਕੀ ਫਾਇਦਾ ਇਹਦਾ ਹਨਾ? ਬੇਟਾ ਰੇਸ ਦਿਓ, ਬੇਟਾ ਹੱਥ ਕਰਿਓ ਉਹਦੇ ਥੱਲੇ। ਆ ਤੇਲ ਲੀਕ ਕਰਨ ਲੱਗ ਪਿਆ। ਗੱਡੀ ਸਲੋ ਕਰ ਦਿਓ ਬੇਟਾ। ਆਓ ਵੇ ਸੱਜਣੋ, ਆ ਲਓ, ਗੱਡੀ ਬੰਦ ਕਰ ਦਿਓ।
ਹਲੋ ਹਲੋ ਜੀ, ਇਹ ਗੈਸ ਦੇ ਵਿੱਚ ਦੇਸੀ ਕੋਰ ਪਈ ਹੋਈ ਹੈ। ਭਾਜੀ ਨੇ ਇਹ ਵੀ ਸੂਟੋ ਪਾਵਰ ਵਾਲੇ ਤੋਂ ਪਵਾਈ ਹੈ। ਉਹ ਭਾਜੀ ਇਹਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ। ਹੁਣ ਵੀਰ ਉਹਨਾਂ ਨੂੰ ਪੁੱਛਦੇ ਆ ਕੋਈ ਰਿਜ਼ਲਟ ਮਿਲਿਆ ਇਹਨਾਂ ਨੂੰ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ।
ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਬਹੁਤ ਬੁਰਾ ਮਹਿਸੂਸ ਕਰ ਰਹੇ ਹਾਂ ਕਿਉਂਕਿ ਠੱਗੀ ਦਾ ਬਹੁਤ ਵੱਡਾ ਸ਼ਿਕਾਰ ਹੋ ਗਏ ਹਾਂ ਆਪਾਂ। ਇਹ ਦਿੱਲੀ।
ਲੋਕ ਮੇਰੇ ਬਾਰੇ ਵੀ ਗਲਤ ਕਮੈਂਟ ਪਾਉਣਗੇ ਜਦੋਂ। ਦੋਸਤੋ, ਆਪਣੇ ਕੋਲੇ ਟਾਟਾ ਆਈ ਸੀ ਜੀ, ਪਿਕਅਪ ਆਪਾਂ ਬਣਾਤੀ ਹੈ ਸੂਟੋ ਪਾਵਰ। ਮੈਂ ਤਾਂ ਇਹ ਗੱਲ ਕਹੂੰਗਾ ਵੀ ਆਨਲਾਈਨ ਜਿਹੜੀ ਚੀਜ਼ ਮਿਲਦੀ ਹੈ ਯਾਰ, ਉਹਤੇ ਵਿਸ਼ਵਾਸ ਨਾ ਕਰਿਆ ਕਰੋ। ਮਕੈਨਿਕ ਨੂੰ ਦੁਬਾਰਾ ਖੋਲ ਖਲਈਆ ਕਰਨਾ ਪੈਂਦਾ। ਬੇਟਾ ਗੱਡੀ ਸਟਾਰਟ ਕਰਿਓ। ਇਹਦੇ ਵਿੱਚ ਪ੍ਰੋਬਲਮ ਕੀ ਆਈ ਹੈ? ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਇਹਦਾ ਤੇਲ ਲੀਕ ਕਰ ਰਿਹਾ ਜੋੜ ਤੋਂ। ਜੋੜ ਕਿਹੜਾ ਸੱਜਣੋ? ਆਪਾਂ ਗੱਡੀ ਸਟਾਰਟ ਕਰਕੇ ਦਿਖਾਉਣੀ ਆ। ਇਹਦੇ ਜੋੜ ਦੇ ਵਿੱਚ ਦੀ ਤੇਲ ਆ ਰਿਹਾ ਹੈਗਾ। ਬੇਟਾ ਦਿਖਾਇਓ ਜਰਾ, ਇਹਦੇ ਵਿੱਚ ਦੀ ਵੀ ਦੇਖ ਲਓ ਤੇਲ ਆ ਰਿਹਾ ਕਿ ਨਹੀਂ ਆ ਰਿਹਾ। ਇਹ ਹੈ ਜੀ ਸੂਟੋ ਪਾਵਰ। ਐਵੇਂ ਯਾਰ ਦੇਸੀ ਵਾਲੇ ਚੱਕਰਾਂ 'ਚ ਪੈਂਦੇ ਰਹਿੰਦੇ ਆ, ਕੀ ਫਾਇਦਾ ਇਹਦਾ ਹਨਾ। ਬੇਟਾ ਰੇਸ ਦਿਓ, ਬੇਟਾ ਹੱਥ ਕਰਿਓ ਉਹਦੇ ਥੱਲੇ। ਆ ਤੇਲ ਲੀਕ ਕਰਨ ਲੱਗ ਪਿਆ। ਗੱਡੀ ਸਲੋ ਕਰ ਦਿਓ ਬੇਟਾ। ਆਓ ਵੇ ਸੱਜਣੋ, ਆ ਲਓ, ਗੱਡੀ ਬੰਦ ਕਰ ਦਿਓ। ਹਲੋ ਆ ਲਓ ਜੀ, ਇਹ ਗੈਸ ਦੇ ਵਿੱਚ ਦੇਸੀ ਕੋਰ ਪਈ ਹੋਈ ਹੈ। ਭਾਜੀ ਨੇ ਇਹ ਵੀ ਸੂਟੋ ਪਾਵਰ ਵਾਲੇ ਤੋਂ ਪਵਾਈ ਹੈ। ਉਹ ਭਾਜੀ ਇਹਨਾਂ ਦੇ ਚੱਕਰਾਂ 'ਚ ਨਾ ਪਿਆ ਕਰੋ। ਹੁਣ ਵੀਰ ਉਹਨਾਂ ਨੂੰ ਪੁੱਛਦੇ ਆ ਕੋਈ ਰਿਜ਼ਲਟ ਮਿਲਿਆ ਇਹਨਾਂ ਨੂੰ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰ ਜੀ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ।
ਕੀ ਮਹਿਸੂਸ ਕਰ ਰਹੇ ਹੋ?
ਮਹਿਸੂਸ ਬਹੁਤ ਬੁਰਾ ਮਹਿਸੂਸ ਕਰ ਰਹੇ ਹਾਂ ਕਿਉਂਕਿ ਠੱਗੀ ਦਾ ਬਹੁਤ ਵੱਡਾ ਸ਼ਿਕਾਰ ਹੋ ਗਏ ਹਾਂ ਆਪਾਂ। ਇਹ।
ਦੋਸਤੋ, ਸਾਡੀ ਮਿਹਨਤ ਕਿੰਨੀ ਪੈ ਗਈ ਦੇਸੀ ਟਰਬੋ ਦੇ ਉੱਤੇ, ਉਹ ਵਿਅਕਤੀ ਕੋਈ ਸਮਝ ਹੀ ਨਹੀਂ ਸਕਦਾ। ਇੱਧਰ ਆਓ ਬੇਟਾ, ਇਸ ਥਾਂ ਤੋਂ ਤੇਲ ਲੀਕ ਕਰਦਾ ਪਿਆ ਕਿਉਂਕਿ ਇਹਦੇ ਅੰਦਰ ਇੱਕ ਹੋਰ ਪਲੇਟ ਹੈ। ਦਿਖ ਰਹੀ ਭਾਊ ਜੀ ਜਿੱਥੇ ਮੈਂ ਲਾ ਰਿਹਾ? ਇਸ ਪਲੇਟ ਦੇ ਤੇ ਇਸ ਟਰਬੋ ਦੀ ਟਰਬਾਈਨ ਦੇ ਵਿਚਾਲੇ ਆਰੀ ਦਾ ਬਲੇਡ ਪੈਂਦਾ, ਚਾਕੂ ਪੈਂਦਾ। ਆਹ ਵੇਖੋ ਜਿੱਥੇ ਆ ਪੈ ਰਿਹਾ, ਨਜ਼ਰ ਆ ਰਿਹਾ ਬੇਟਾ? ਸੋ ਸੱਜਣੋ, ਹੱਥ ਜੋੜ ਕੇ ਬੇਨਤੀ ਆ, ਸਮਾਨ ਲੈ ਲਿਆ ਕਰੋ, ਆਪ ਲਿਆਇਆ ਕਰੋ, ਚੰਗਾ ਲਿਆਇਆ ਕਰੋ। ਜਿੱਥੇ ਸਾਡੀ ਮਿਹਨਤ ਵਧੂਗੀ ਅਸੀਂ ਮੰਗ ਕੇ ਲਵਾਂਗੇ। ਕੁਦਰਤੀ ਜੀ ਟਰਬੋ ਖੋਲਦਿਆਂ ਖੋਲਦਿਆਂ ਸਾਡੀ ਨਾ ਨਿਗਾਹ ਪਈ ਪਾਈਪਾਂ ਤੇ।
ਪਾਈਪਾਂ ਦੀ ਹਾਲਤ ਵੇਖੋ ਜਰਾ ਇੱਥੇ। ਆਹ ਵੇਖੋ ਪਾਈਪਾਂ ਦੀ ਹਾਲਤ, ਆਹ ਵੇਖੋ ਪਾਈਪਾਂ ਦੀ ਹਾਲਤ, ਇਹ ਡੈਮੇਜ ਨੇ। ਜਦੋਂ ਅਸੀਂ ਆਦਮੀ ਨੂੰ ਇਹ ਗੱਲ ਸਮਝਾ ਰਹੇ ਹਾਂ, ਉਦੋਂ ਤਾਂ ਕਹਿੰਦੇ ਅੱਛਾ ਜੀ, ਬਹੁਤ ਚੰਗਾ ਹੋ ਗਿਆ ਮਿਸਤਰੀ ਜੀ, ਤੇ ਬਾਅਦ ਚ ਕਹਿੰਦੇ ਮਿਸਤਰੀ ਜੀ ਤਾਂ ਗੱਲ ਹੀ ਕੋਈ ਨਹੀਂ, ਇਹ ਤਾਂ ਸਾਡਾ ਮਿਸਤਰੀ ਮਿੰਟ ਦੋ ਹੀ ਲਾਉਂਦਾ, ਤੇ ਪਹਿਲਾਂ ਕਿਉਂ ਨਹੀਂ ਪਵਾਇਆ ਭਾਈ ਉਸ ਮਿਸਤਰੀ ਤੋਂ? ਮੈਂ ਵੀਰ ਦੀ ਨਹੀਂ ਗੱਲ ਕਰਦਾ, ਕਾਮਨ ਜੀ ਗੱਲ ਕਰਦਾ, ਜਿਵੇਂ ਅਕਸਰ ਹੀ ਲੋਕ ਕਹਿੰਦੇ ਆ ਸਾਡਾ ਮਿਸਤਰੀ ਤਾਂ ਮਿੰਟ ਲਾਉਂਦਾ ਬਾਈ ਜੀ ਪਾਉਣ ਲੱਗਿਆ, ਇੰਨੇ ਤਾਂ ਪੈਸੇ ਨਹੀਂ ਮੰਗਦਾ ਜਿੰਨੇ ਤੁਸੀਂ ਮੰਗ ਲੈਂਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਸ਼ਹਿਰੋਂ ਆਏ ਭਾਜੀ?
ਫਰੀਦ ਅ, ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ ਆਏ ਭਾਜੀ।
ਹਾਂਜੀ।
ਕਿੰਨੇ ਵਾਰੀ ਟਰਬੋ ਪਵਾਇਆ ਭਾਜੀ ਪਹਿਲਾਂ ਆਲਰੇਡੀ ਤੁਸੀਂ?
ਪਰ ਉਹ ਦੋ ਤਿੰਨ ਵਾਰੀ ਪਵਾ ਲਿਆ।
ਦੇਸੀ ਕੰਪਨੀ ਦਾ ਸੀ?
ਹਾਂਜੀ।
ਮਜ਼ਾ ਆ ਗਿਆ?
ਨਹੀਂ।
ਪਹਿਲਾਂ ਮਜ਼ਾ ਆ ਗਿਆ?
ਨਹੀਂ।
ਹੁਣ ਕੀ ਪਰਫਾਰਮੈਂਸ ਫਰਕ ਲੱਗਿਆ?
ਬਹੁਤ ਵਧੀਆ। ਪਹਿਲਾਂ ਜਦੋਂ ਗੱਡੀ ਲੈ ਕੇ ਆਇਆ ਸੀ, ਜਮਾਂ ਪਿਕਅਪ ਮਰੀ ਹੋਈ ਸੀ, ਓਵਰਟੇਕ ਜਮਾਂ ਨਹੀਂ ਕਰ ਰਹੀ ਸੀ। ਹੁਣ ਹੁਣ ਚਲਾ ਕੇ ਥੋੜ੍ਹਾ ਜਿਹਾ ਵਧੀਆ ਲੱਗ ਰਿਹਾ, ਮ- ਮਜ਼ਾ ਆ ਰਿਹਾ ਵੀ ਕਾਰ ਰਿਸਪੌਂਸ ਕਰ ਰਹੀ ਹੈ।
ਹੁੰਦਾ ਜੀ। ਭਾਜੀ, ਇੱਕ ਬੇਨਤੀ ਕਰਾਂ, Thank you ਤੁਹਾਡਾ।
ਇਸ ਧੰਨਵਾਦ ਤੁਹਾਡੇ ਨਾਲ।
ਅਗਰ ਮੇਰੀ ਗੱਲ ਨੂੰ ਮੰਨ ਲਓ, ਤੁਹਾਨੂੰ ਪਤਾ ਵੀ ਇੰਜਨ ਤੁਹਾਡਾ ਡਾਊਨ ਹੈ, ਬੈਕ ਕੰਪਰੈਸਰ ਖੂਬ ਸਾਰਾ ਹੈ, ਉਹ ਮੈਂ ਕੈਪਚਰ ਕੀਤਾ ਹੋਇਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਇਹ ਤੁਹਾਡੇ ਵਾਸਤੇ ਹੈ ਵੀ ਇਹਨੂੰ ਰਾਕਟ ਬਣਾ ਕੇ ਇੰਜਨ ਨੂੰ ਡੈਮੇਜ ਕਰਨਾ ਜਾਂ ਕੀ ਕਰਨਾ। ਆਲਰੇਡੀ ਮੋਲਰ ਘਟਾਉਂਦੀ ਹੈ, ਘਟਾਉਂਦੀ ਹੈ ਜੀ, ਘਟਾਏਗੀ ਵੀ।
ਹਾਂਜੀ ਹਾਂਜੀ। ਠੀਕ।
ਆਲਰੇਡੀ ਇਹਦਾ ਬੈਕ ਕੰਪਰੈਸਰ ਹੈਗਾ, ਜਦੋਂ ਟਰਬੋ ਹੋਰ ਕੰਮ ਕਰਨ ਲੱਗ ਪਿਆ, ਬੈਕ ਕੰਪਰੈਸਰ ਹੋਰ ਵਧੂਗਾ।
ਹਾਂਜੀ। ਹੂੰ।
ਪਰ ਜੇ ਤੁਸੀਂ ਲਗਾਤਾਰ, ਇਹ ਆਲ ਵੀਲ ਡਰਾਈਵ ਹੈ, ਮੰਨ ਲਓ ਵੀ ਇੱਕ ਸਿੰਪਲ ਬੰਦਾ ਤੁਰਿਆ ਜਾਂਦਾ, ਉਹਦੇ ਇੱਕ ਦਸ ਕਿਲੋ ਦਾ ਪਿੱਠੂ ਪਾ ਕੇ ਉਹਨੂੰ ਕਹੇ ਵੀ ਚੜ੍ਹ ਬਈ ਪਹਾੜਾਂ ਤੇ ਤੇ ਭੱਜ ਪੂਰਾ, ਉਹ ਓਨਾ ਚਿਰ ਦਮ ਦਿਖਾ ਦੇਗਾ।
ਹਾਂਜੀ। ਹਾਂਜੀ।
ਜੋ ਹੀ ਦਸ ਕਿਲੋ ਲਾਹ ਦਈਏ ਭਾਰ, ਫੇਰ ਕੋਈ ਰੈਲਾ ਹੋ ਜਾਊਗਾ।
ਫਿਰ ਭੱਜੂਗਾ। ਹਾਂਜੀ।
ਸੋ ਗੱਡੀ ਦੀ ਸਪੀਡ ਭਾਜੀ ਇਹ ਦੇਖੀਦਾ ਹੁੰਦਾ ਹੈ ਵੀ ਇੰਜਨ ਜਿਹੜਾ ਦੋ ਪੁਆਇੰਟ ਦੋ ਹੈ, ਇਹਦੇ ਤੋਂ ਅਸੀਂ ਐਕਸਟਰਾ ਕੰਮ ਫੋਰ ਬਾਈ ਫੋਰ ਦਾ ਲੈ ਲਿਆ।
ਹਾਂਜੀ। ਠੀਕ ਹੈ।
ਪਰ ਇਹ ਗੱਡੀ ਨੱਬੇ ਤੋਂ ਸੌ ਤੇ ਚੱਲੇਗੀ ਤਾਂ ਬਚੇਗੀ, ਨਹੀਂ ਤਾਂ ਭਾਜੀ ਮੈਂ ਸ਼ਬਦਾਂ ਲਈ ਮਜਬੂਰ ਹਾਂ ਕਹਿਣ ਨੂੰ।
ਠੀਕ।
ਤੁਹਾਡੇ ਕਜ਼ਨ ਬ੍ਰਦਰ ਨੇ ਉਹ, ਤੁਹਾਡੇ ਨਾਲੋਂ ਜ਼ਿਆਦਾ ਭਜਾਉਂਦੇ ਹਨਾ?
ਹਾਂਜੀ ਹਾਂਜੀ। ਠੀਕ।
ਹਾਂ ਜਾਂ ਨਾ?
ਹਾਂਜੀ ਹਾਂਜੀ।
ਕਿੰਨੀ ਕੁ ਸਪੀਡ?
ਸੌ, ਇੱਕ ਸੌ ਵੀਹ, ਵੀਹ ਤੀਹ ਹਜ਼ਾਰ, ਵੀਹ ਤੀਹ।
ਇੱਕ ਇੱਕ ਸੌ ਵੀਹ ਤੋਂ ਪਲੱਸ ਜਾਂਦੇ ਆ?
ਹਾਂਜੀ। ਹਾਂਜੀ ਹਾਂਜੀ।
ਕਿੰਨੇ?
ਸੌ ਤੋਂ ਬਸ, ਸੌ ਤੋਂ ਇੱਕ ਸੌ ਵੀਹ ਦੇ ਵਿੱਚ।
ਚਲ, ਮਤਲਬ ਕਿ ਮੇਰੇ ਮੁਤਾਬਕ ਤਾਂ ਜਦੋਂ ਮੈਂ ਅਸੀਂ ਨਾਲ ਬੈਠੇ ਸੀ, ਉਹ ਇੱਕ ਸੌ ਤੀਹ ਵੀ ਪਲੱਸ ਲੈ ਕੇ ਗਏ। ਪਰ ਇਹ ਤੁਸੀਂ ਦੇਖਿਆ ਵੱਡੇ ਹਾਈਵੇ ਬਣ ਗਏ, ਉਹਨਾਂ ਤੇ ਇੱਕ ਸਪੀਡ ਲਿਮਟ ਕੀ ਦਿੱਤੀ ਹੋਈ ਹੈ?
ਹਾਂਜੀ। ਨੱਬੇ, ਅੱਸੀ ਤੇ ਸੌ।
ਉਸ ਤੋਂ ਬਾਅਦ ਸੌ, ਕਿਤੇ ਇੱਕ ਸੌ ਦਸ ਵੀ ਹੋਏਗੀ, ਜੇ ਲੋੜ ਹੈ ਤਾਂ ਭਜਾ ਲਓ, ਪਰ ਇਹ ਲਗਾਤਾਰ ਪਾਵਰ ਦਿਖਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਠੀਕ ਹੈ।
ਜੇ ਗਵਰਨਮੈਂਟ ਨੇ ਨੋਰਮਸ ਬਣਾਏ ਹੈ, ਜੇ ਕੰਪਨੀ ਨੇ ਕੋਈ ਗੱਲ ਸਮਝਾਈ ਹੈ, ਤੇ ਤੁਹਾਡੇ ਵਾਂਗੂ ਪਿਸਟਲਾਂ ਦੀ ਹਿੱਟ ਪੈਂਦੀ ਹੈ ਭਾਜੀ, ਇੱਥੇ ਸਟਾਪ ਕਰੋ।
ਹਾਂਜੀ।
ਚਲੋ, ਇਹ ਕਨੈਕਟਿੰਗ ਰਾਡਾਂ ਦੀ ਹਾਲਤ ਪੀਸਾਂ ਦੀ ਦੇਖੀ ਤੁਸੀਂ ਕੀ ਹੈ?
ਹਾਂਜੀ।
ਫਿਰ ਤੁਹਾਡੇ ਵੀ ਜੇ ਲਗਾਤਾਰ ਭਜਾਓਗੇ ਤਾਂ ਇਹਨਾਂ ਥਾਵਾਂ ਤੇ ਹੀ ਸੱਟ ਪੈਂਦੀ ਹੈ ਇਸ ਪਿਸਟਨ ਦੇ ਸਟ੍ਰੋਕ ਦੀ।
ਹਾਂਜੀ।
ਮੰਨਣਾ ਜਾਂ ਨਾ ਮੰਨਣਾ ਉਹ ਆਡੀਅੰਸ ਦੀ ਮਰਜ਼ੀ, ਮੇਰਾ ਫਰਜ਼ ਸੀ ਸਮਝਾਉਣਾ, ਕਿਉਂਕਿ ਕੱਲ੍ਹ ਨੂੰ ਮਿਸਤਰੀ ਨੂੰ ਬਲੇਮ ਕਰੋ ਵੀ ਮਿਸਤਰੀ ਜੀ ਨੂੰ ਕੰਮ ਨਹੀਂ ਆਉਂਦਾ।
ਸਹੀ। ਹਾਂਜੀ।
ਮਿਸਤਰੀ ਤਾਂ ਕੰਮ ਕਰਦਾ ਬੁੱਢਾ ਹੋ ਗਿਆ।
ਉਹ ਤਾਂ ਹੈ।
ਹੁਣ ਇੱਕ ਤੁਸੀਂ ਐਗਰੀਕਲਚਰ ਕੰਮ ਕਰਨ ਵਾਲੇ ਹੋ, ਜ਼ਿਆਦਾ ਪਾਣੀ ਮਾਰੋ ਪਾਓਗੇ ਖੇਤ ਦੇ ਬੂਟੇ ਨੂੰ ਤਾਂ ਉਹ ਮਰੇਗਾ, ਜੇ ਪਾਣੀ ਉਹਨੂੰ ਲੇਟ ਲਾਓਗੇ, ਨਹੀਂ ਟਾਈਮ ਸਿਰ ਦਿਓਗੇ, ਫਿਰ ਵੀ ਉਹ ਮਰੇਗਾ।
ਹਾਂਜੀ। ਹਾਂਜੀ। ਉਹ ਤਾਂ ਹੈ ਜੀ।
ਉਹ ਡਿਪੈਂਡ ਕਰਦਾ ਕਿਸਾਨ ਦੇ ਉਸ ਬੂਟੇ ਦੀ ਖੁਸ਼ਹਾਲੀ ਕਿੰਨੇ ਦਿਨ ਹੈ।
ਸਹੀ।
ਜੇ ਡ੍ਰੌਪਿੰਗ ਸਿਸਟਮ ਬਣਾਇਆ ਤੇ ਜੇ ਉਹਨੂੰ ਸਾਈਡ ਤੋਂ ਉਹਨੂੰ ਇਕੱਲਾ ਮੋਇਸਚਰ ਦੇਵਾਂਗੇ ਜੜ੍ਹ ਨੂੰ, ਤੇ ਉਹ ਉਸ ਤੋਂ ਵੀ ਜ਼ਿਆਦਾ ਗਰੋ ਕਰੇਗਾ।
ਹੂੰ ਵਾਲੇ। ਹਾਂਜੀ।
ਸੋ ਮੈਂ ਜੋ ਸਮਝਾਉਣਾ ਚਾਹੁੰਦਾ ਸੀ ਸਮਝ ਗਏ ਹੋਵੋਗੇ।
ਹਾਂਜੀ।
ਤੁਹਾਡਾ ਧੰਨਵਾਦ ਆ ਭਾਜੀ, ਇੰਨੀ ਦੂਰੋਂ ਚੱਲ ਕੇ ਆਏ, thank you very much.
ਤੁਹਾਡਾ ਧੰਨਵਾਦ ਹੈ, ਤੁਸੀਂ ਵਧੀਆ ਪਿਕਅਪ।
ਪਰ ਵੀਰ ਨੂੰ ਕਹਿ ਦਿਓ ਵੀ ਨਹੀਂ ਭਜਾਣਾ।
ਠੀਕ ਹੈ ਜੀ, ਠੀਕ।